ਦੋਸਤੋ ਅਕਸਰ ਇਹ ਸੀ ਦੇਖਦੇ ਹਾਂ ਕਿ ਸ਼ਾਤਰ ਠੱਗ ਲੋਕਾਂ ਨੂੰ ਆਪਣੀ ਠੱਗੀ ਦਾ ਕਿਵੇਂ ਸ਼ਿਕਾਰ ਬਣਾਉਂਦੇ ਹਨ ਪਾਰਿਕ ਵੱਖਰੀ ਕਿਸਮ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ ਮਾਮਲਾ ਕਸਬਾ ਦਰੰਗਲਾ ਦੇ ਪਿੰਡ ਸ਼ਾਹਪੁਰ ਦਾ ਹੈ ਜਿੱਥੇ ਇੱਕ ਨੌਜਵਾਨ ਵੱਲੋਂ ਛਾਤਰ ਏਜੰਟ ਦੇ ਨਾਲ ਮਿਲ ਕੇ ਭੋਲੇ-ਭਾਲੇ ਗਰੀਬ ਲੋਕਾਂ ਨੂੰ ਜੋ ਕਿ ਕਿਸੇ ਦੇ ਘਰਾਂ ਦੇ ਵਿੱਚ ਬਰਤਨ ਸਾਫ਼ ਕਰਨ ਦਾ ਕੰਮ ਕਰਕੇ ਆਪਣਾ ਘਰਾਂ ਦਾ ਮੱਸਾ ਗੁਜ਼ਾਰਾ ਕਰਦੇ ਹਨ ਕੁਝ ਇਹਨਾਂ ਵਿੱਚ ਦਿਹਾੜੀ ਲਾਉਣ ਵਾਲੇ ਹਨ ਉਹਨਾਂ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਉਹਨਾਂ ਕੋਲੋਂ ਲੱਖ ਰੁਪਏ ਲੁੱਟ ਕੇ ਇਹ ਛਾਤਰ ਠੱਗ ਫਰਾਰ ਹੋ ਗਏ ਹਨ ਦੱਸ ਦਈਏ ਕਿ ਮਾਮਲਾ ਵਾਰਤਾਂ ਪਾਕ ਦੇ ਨਜ਼ਦੀਕ ਪਿੰਡ ਸ਼ਾਹਪੁਰ ਦਾ ਹੈ ਜਿੱਥੇ ਇੱਕ ਨੌਜਵਾਨ ਨੇ ਛਾਤਰ ਏਜੰਟ ਦੇ ਨਾਲ ਮਿਲ ਕੇ ਇਹ ਗਰੀਬ ਲੋਕਾਂ ਦੇ ਨਾਲ ਠੱਗੀ ਕੀਤੀ ਹੈ ਔਰ ਇਹਨਾਂ ਨੇ ਹਲੇ ਤੱਕ ਪਾਸਪੋਰਟ ਵੀ ਨਹੀਂ ਸੀ ਬਣਾਏ ਪਰ ਉਹ ਬਿਨਾਂ ਪਾਸਪੋਰਟ ਦੇ ਹੀ ਇਹਨਾਂ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਠੱਗ ਗਏ ਪਿੰਡ ਸ਼ਾਹਪੁਰ ਦਾ ਰਹਿਣ ਵਾਲਾ ਸ਼ਹਿਰ ਦਲੰਗਲਾ ਜ਼ਿਲ੍ਹਾ ਗੁਰਦਾਸਪੁਰ ਤੇ ਪੈਸੇ ਮੈਂ ਦਿੱਤੇ ਸੀ ਬਾਹਰ ਜਾਣ ਦੇਣ ਵਾਸਤੇ ਫਰੋਂ ਮੇਰੇ ਨਾਲ ਠੱਗੀ ਥੋੜੀ ਕਰਕੇ ਤੇ ਪੈਸੇ ਲੈ ਕੇ ਬੰਦਾ ਫਲਾਲ ਹੋ ਗਿਆ ਕੋਸ਼ਿਸ਼ ਕੀਤੀ ਆ ਵੀ ਆਹੀਂ ਪੁਲਿਸ ਦੇ ਦੋ ਵਾਰੀ ਆਹੀਂ ਪੀਸ ਹੋਏ ਆ ਤੇ ਸਾਡੀ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਸਿੱਧੋ ਹੱਥੋਂ ਪੈਸੇ ਲੈ ਕੇ ਤੇ ਆਹੀਂ ਉਹ ਵੀ ਮੁਹਾਏ ਤੇ ਹੋਰ ਚਾਹ ਪਾਣੀਆਂ ਦੇ ਵੀ ਪੈਸੇ ਪੁਲਸ ਵਾਲੇ ਖਾ ਕੇ ਤੇ ਸਾਡੇ ਕੋਲ ਕੋਈ ਕਾਰਵਾਈ ਨਹੀਂ ਕਰਦੇ ਬਸ ਐ ਹੋਈ ਕਹਿੰਦੇ ਆ ਵੀ ਤੁਹਾਡਾ ਹੱਲ ਹੋ ਜਾਏਗਾ ਹੋ ਜਾਏਗਾ ਪਰ ਚਾਰ ਮਹੀਨੇ ਹੋ ਗਏ ਨਾ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਸਾਡਾ ਆਹੀਂ ਗਰੀਬ ਬੰਦੇ ਆ ਸਾਡੇ ਕੋ ਤੇ ਗਰਦਾਸ ਪਰ ਜਾਣ ਜੋਗਾ ਕਰਾਇਆ ਵੀ ਨਹੀਂ ਹੁੰਦਾ ਉਹ ਵੀ ਕਦੀ ਕੇਸ ਦਾ ਤਰਲਾ ਮਾਰ ਕੇ ਕਦੀ ਕੇਸ ਦਾ ਤਰਲਾ ਮਾਰ ਕੇ ਤੇ ਗੁਰਦਾਸਪੁਰ ਜਾਈਦਾ ਜਦੋਂ ਥਾਣਿਆਂ ਦੇ ਪੁਜੀ ਦਾ ਤੇ ਦਫ਼ਤਰਾਂ ਦੇ ਤੇ ਫਿਰ ਤੁਰ ਕੇ ਇਦਾਂ ਹੀ ਆ ਜਿੰਨੇ ਆ ਕੋਈ ਸਾਡੀ ਕਾਰਵਾਈ ਵੀ ਹੁੰਦੀ ਉਹ ਕਹਿਣਾ ਚਾਹੁੰਦੇ ਆ ਕਿ ਸਾਡੇ ਪੈਸੇ ਚਲੋ ਕਿਸੇ ਤਰ੍ਹਾਂ ਵੀ ਕਿਹਾ ਹੱਲ ਨਾਲ ਪੁਲਿਸ ਚਾਵੇ ਤੇ ਦਵਾ ਸਕਦੀ ਆ ਜਦੋਂ ਵੀ ਆ ਫੜੇ ਜਾਣਗੇ ਪੈਸੇ ਮਿਲ ਜਾਣਗੇ ਪਰ ਇਹ ਕੋਸ਼ਿਸ਼ ਕਰੇ ਪੁਲਿਸ ਇਹਨੂੰ ਫੜਨ ਦੀ ਤਾਂ ਹੀ ਪੈਸੇ ਮਿਲਣਗੇ ਨਾ ਮੈਂ ਤੁਹਾਡਾ ਤੇ ਕੀ ਗੱਲ ਬਾਤ ਹੋਈ ਨਹੀਂ ਨਾ ਵੀ ਵੀ ਰਾਜੀ ਮੇਰਾ ਨਾ ਆਏ ਦਰਾਮੇ ਲਾ ਕੇ ਪਿੰਡ ਸਾਫਰ ਆਈ ਤੇ ਘਰ ਨੂੰ ਕੋਈ ਕੰਦੇ ਢਿਆੜੀ ਲਾਈ ਦੀ ਤੇ ਢਿਆੜੀ ਲਾ ਕੇ ਆਈ ਤੇ ਢਿਆੜੀ ਤੋਂ ਇੱਕ ਮਹੀਨੇ ਕਿਸੇ ਪੇਰਿਸਤ ਦਾ ਜਾਹੀ ਤੇ ਕਹਿੰਦੇ ਸੀ ਵੀ ਤੁਹਾਨੂੰ ਅਸੀਂ ਬਾਹਰ ਕੱਢਾਂਗੇ ਸਾਨੂੰ ਲੱਖ ਲੱਖ ਰੁਪਈਆ ਦਿਓ ਤਾਂ ਅਸੀਂ ਤੁਹਾਨੂੰ ਭੇਜਾਂਗੇ 1.5 ਲੱਖ ਕਹਿੰਦੇ ਸੀ ਲਾਂਕ ਬਾਕੀ ਉੱਤੇ ਤੁਹਾਨੂੰ ਕਰਾਂਗੇ ਟੈਸਟ ਵੀ ਇਦਾਂ ਕਰਵਾ ਦੇ ਤੁਹਾਡੇ ਤੇ ਸਾਨੂੰ ਕੋਈ ਨਹੀਂ ਤਿੰਨ ਮਹੀਨਿਆਂ ਨੂੰ ਬਾਹਰ ਛੱਡਿਆ ਅਸੀਂ ਕੋਈ ਕੰਮ ਕਾਰ ਨਹੀਂ ਕਰਦੇ ਤੇ ਸਾਡੇ ਕੋਲ ਪੈਸੇ ਲੈ ਕੇ ਦੇ ਨੇ ਕੋਈ ਕਾਰਵਾਈ ਨਹੀਂ ਹੋਈ ਤੁਹਾਡੇ ਵੀ ਕਿਹਾ ਹੈ ਆਪਰ ਕੇ ਚੈਲੰਜ ਵੀ ਗਏ ਕੋਈ ਹੱਲ ਨਹੀਂ ਆਇਆ ਪਾ ਲੈ ਜਾਂਦੇ ਪੁਲਸ ਵਾਲੇ ਪੁਲਸ ਵਾਲਾ ਲਈਦਾ ਕੋਈ ਹੱਲ ਨਹੀਂ ਹੁੰਦਾ ਸਾਡਾ ਕੀ ਮੰਗ ਕਰਦੇ ਜੀ ਹੁੰਦੇ ਕਰ ਹਾਂ ਇਹ ਮੰਗ ਕਰਨੇ ਉਹ ਇਹ ਸਾਡੇ ਪੈਸੇ ਮਿਲ ਜਾਣਾ ਤੇ ਆਹੀ ਵੀ ਕੋ ਮਾਰਾ ਮੋਟਾ ਬਣਾਇਆ ਸਾਡੇ ਘਰ ਦੇ ਹਾਲਾਤ ਮਾਰਦੇ ਨੇ ਤੇ ਘਰ ਬਣਾਉਣ ਦੇਦੇ ਪਾ ਸਾਡੇ ਉਹ ਵੀ ਪੈਸੇ ਲਾ ਕੇ ਤੇ 1 ਕਰੋੜ ਰੁਪਇਆ ਤਰ ਹੋ ਗਿਆ 100 ਕਰੋੜ ਰੁਪਇਆ ਤਰ ਹੋ ਗਿਆ ਘਰ ਬੇਲੇ ਬੈਠੇ ਦੀ ਤੇ ਮੈਂ ਮੁੰਡੇ ਨੂੰ ਭੇਜਣ ਵਾਸਤੇ ਵਿਚਾਨੇ ਪੈਸੇ ਇਕੱਠੇ ਕੀਤੇ ਰਹੀ ਬਹੁਤ ਜੋ ਪਿਆਜ ਹੋ ਚੁੱਕੇ ਉੱਕ ਚੁਕਾ ਕੇ ਲੋਕਾਂ ਦੀ ਜ਼ੂਠ ਮਾਜ ਕੇ ਲੋਕਾਂ ਦੇ ਘਰ ਘਰ ਕੰਮ ਕਰ ਕਰਕੇ ਜੋੜ ਕੇ ਪੈਸੇ ਰੱਖੇ ਦੇ ਸੀ ਇਹ ਸਾਨੂੰ ਲੁੱਟ ਕੇ ਲੈ ਗਿਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਬੜੀ ਮਿਹਰਬਾਨੀ ਹੋਏਗੀ ਜੇ ਸਾਡਾ ਹੱਲ ਕੀਤਾ ਜਾਏਗਾ ਚਲੋ ਸਾਡੀ ਮਿਹਨਤ ਦੇ ਪੈਸੇ ਸਾਨੂੰ ਵਾਪਸ ਦੇ ਦੇਣ ਤੇ ਇੰਨੀ ਬੜੀ ਮਿਹਰਬਾਨੀ ਪੁਲਿਸ ਵਾਲਿਆਂ ਮੇਰਾ ਨਾਂ ਅੰਜੂ ਬੱਲਾ ਆ ਪਿੰਡ ਸਾਪਰਾ ਆਈ ਪਾਜੀ ਪੀ ਹੈ ਹੋਏ ਪੈਸੇ ਇਹਨਾਂ ਨੂੰ ਇਹ ਕੱਲੋਂ ਕੱਥੇ ਤੇ ਹੀ ਇਹ ਕੋਕਰ ਜਾਣਗੇ ਸਤਾਰਵਾਰ ਬਣਾਉਂਗੇ ਇਹਨਾਂ ਨੇ ਆਹ ਬਹਾਨੇ ਲੁੱਟਿਆ ਹੈ ਗਾਇਆ ਆਹ ਤਾਂ ਰੋਟੀ ਤਾਂ ਵੀ ਅਤਰ ਆਏ ਹੋਏ ਦੇਹੀ ਵੀ ਇਹਨਾਂ ਨੇ ਕਿਹਾ ਹੈ ਵੀ ਤੁਸੀਂ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਸਾਨੂੰ ਦਵੋ ਆਹੇ ਵਿਆਜੂ ਚੁੱਕ ਚੁੱਕ ਕੇ ਲੋਨ ਚੁੱਕ ਚੁੱਕ ਕੇ ਲੋਨ ਦੀਆਂ ਕਿਸ਼ਤਾਂ ਅਜ ਤੱਕ ਤਾਰਨ ਲਿਆ ਤੁਹਾਡੇ ਬੰਦੇ ਅਜ ਤੱਕ ਬਾਹਰ ਨਹੀਂ ਗਏ ਕੋਈ ਪਾਸਪੋਰਟ ਨਹੀਂ ਬਣੇਦਾ ਕੋਈ ਇਹਨਾਂ ਨੇ ਕੁਛ ਨਹੀਂ ਇਹਨਾਂ ਨੇ ਕਿਹਾ ਹੈ ਮਹੀਨੇ ਦੇ ਵਿੱਚ ਤੁਹਾਡਾ ਪਾਸਪੋਰਟ ਸਾਡੇ ਕੋਲ ਹੈਗਾ ਟਿਕਟ ਹੋਏਗੀ ਤੁਸੀਂ ਟੱਚੀ ਦੀਆਂ ਤਿਆਰੀ ਕਰੋ ਆਹੇ ਕੱਪੜੇ ਅਸੀਂ ਤਾਂ ਟੱਚੀ ਸਿਦਾ ਤਿਆਰ ਕੀਤੀ ਹੈਗੀ ਆ ਇਹ ਬੰਦਿਆਨਾਂ ਨੂੰ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਲੈ ਕੇ ਫਰਾਰ ਹੋ ਗਏ ਨੇ ਸਾਡੀ ਮੰਗ ਤੁਹਾਡੇ ਅੱਗੇ ਇਹੋ ਜਿਹੇ ਹੱਥ ਜੋੜ ਕੇ ਤੇ ਸਾਡੇ ਜੋ ਵੀ ਤਹਤੇ ਲਾਹਣ ਨੂੰ ਵਾਪਸ ਕੀਤਾ ਜਾਵੇ ਬੜੀ ਮਿਹਰਬਾਨੀ ਹੋ ਗਈ ਇਹਨਾਂ ਨੂੰ ਮੈਂ ਕਹ ਸਕਦਾ ਮਾ ਸਾਪੜ ਦੇ ਰਹਿਣ ਵਾਲਾ ਦਰੰਗ ਦਾ ਤੇ ਮੇਰੀ ਮੰਗ ਆਹੀ ਹੈ ਬਸ ਪੈਸੇ ਮਿਲ ਜਾ ਮੈਂ ਪਲੰਬਰ ਦਾ ਕੰਮ ਕੀਤਾ ਤੇ ਬੜੇ ਔਖੇ ਕਹਿ ਕਮਾ ਕੇ ਮੈਂ ਦਿੱਤੇ ਪੈਸੇ ਬਸ ਸਾਡੀ ਪੁੱਤ ਸਾਡੇ ਅਗੇ ਅਹੀ ਬੇਨਤੀ ਆ ਤੇ ਸਾਡੇ ਪੈਸੇ ਦਵਾ ਦਿਓ